ਹੀ ਪੱਤਰਕਾਰ ਬੰਦੂ ਸਹਿਬਾਨ ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਨਾਲ ਸੰਬੰਧਤ ਸਾਰੇ ਹੀ ਡੈਮੋਕਰੇਟਿਕ ਸਿਸਟਮ ਦਾ ਚੌਥਾ ਸਿੱਤਮ ਜਿਸ ਨੂੰ ਪੱਤਰਕਾਰਤਾ ਕਹਿੰਦੇ ਆ ਸਾਰੇ ਪੱਤਰਕਾਰ ਬੰਦੂ ਸਹਿਬਾਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਮੈਂ ਇੱਕ ਬੇਨਤੀ ਜਿਹੜੀ ਆ ਉਹ ਕੱਲ ਤੁਹਾਨੂੰ ਕੀਤੀ ਸੀ ਕਿ ਅੱਜ 1 ਵਜੇ ਤੁਹਾਡੇ ਸਾਰਿਆਂ ਨਾਲ ਕੁਝ ਗੱਲਾਂ ਜਿਹੜੀਆਂ ਵਾ ਉਹ ਸਾਂਝੀਆਂ ਕਰਨੀਆਂ ਸੀਗੀਆਂ ਤੋਂ ਮੈਂ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਮੈਨੂੰ ਪਤਾ ਤੁਹਾਡਾ ਵੀ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ ਲੇਕਿਨ ਫਿਰ ਵੀ ਕਿਉਂਕਿ ਤੁਹਾਡੇ ਨਾਲ ਮੇਰਾ ਇੱਕ ਤਰ੍ਹਾਂ ਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਿਹੜਾ ਪਿਆਰ ਆ ਉਹ ਸਾਰਿਆਂ ਨਾਲ ਮੇਰਾ ਹੈ ਔਰ ਇਸੇ ਪਿਆਰ ਦੇ ਬੱਜੇ ਹੋਏ ਜਿਹੜੇ ਆ ਉਹ ਅੱਜ ਤੁਸੀਂ ਇੱਥੇ ਆਏ ਹੋ ਤੋਂ ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ ਦੂਸਰਾ ਅੱਜ ਦੀ ਇਹ ਵਿਸ਼ੇਸ਼ ਪੱਤਰਕਾਰਤਾ ਜਿਹੜੀ ਆ ਪ੍ਰੈਸ ਮੀਟਿੰਗ ਜਿਸ ਨੂੰ ਆਪਾਂ ਕਰਨੇ ਫਸਟ ਆਫ ਆਲ ਕਿ ਮਾਣਯੋਗ ਸਾਡੇ ਦੇਸ਼ ਦੇ ਆਮਦ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਆਲ ਸਾਹਿਬ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੇ ਅੰਦਰ ਇੱਕ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹਦੇ ਚ ਬੜੀ ਵੱਡੀ ਕ੍ਰਾਂਤੀ ਲਿਆਂਦੀ ਆ ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਮਨੀਸ਼ ਸੋਧਿਆ ਸਾਹਿਬ ਅਤੇ ਪੰਜਾਬ ਦੇ ਸਾਰੇ ਹੀ ਫਿਰਕਿਆਂ ਦੇ ਹਰਮਨ ਪਿਆਰੇ ਪੰਜਾਬ ਦੇ ਦਿਲਾਂ ਦੀ ਧੜਕਨ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਉਹਨਾਂ ਦੇ ਨਾਲ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਨ ਮਨਿਸਟਰ ਸ਼੍ਰੀ ਅਮਨ ਅਰੋੜਾ ਜੀ ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਪਿਛਲੇ ਦਿਨੀ ਬਸਟ ਦੇ ਵਿੱਚੋਂ ਲਗਭਗ 10637 ਬੋਟਾਂ ਦੇ ਵਿਜੇ ਬਣਾ ਕੇ ਤੁਹਾਨੂੰ ਸਵਾਗਤ ਜੀ ਭੇਜਿਆ ਪੰਜਾਬ ਸਰਕਾਰ ਨੇ ਉਹਨੂੰ ਰਿਕਵਨ ਮੰਤਰੀ ਮੰਤਰੀ ਲੈਵਲ ਉਧਾਣੇ ਦਾ ਮਾਣ ਵਧਿਆ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੰਜੀਵ अरोड़ा ਜੀ ਸਾਰੇ ਹੀ ਸਤਿਕਾਰਯੋਗ ਐਮਐਲਏ ਸਹਿਬਾਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਪੰਜਾਬ ਦੀ ਸਭ ਤੋਂ ਵੱਧ ਪਾਪੂਲੇਸ਼ਨ ਜਿਸ ਨੂੰ ਆਪਾਂ ਦਲਿਤ ਸਮਾਜ ਦੀ ਕਹਿੰਦੇ ਆ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ ਉਹ ਕਰਵਾਉਣ ਵਾਸਤੇ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਜਿਹੜਾ ਵਾ ਉਹ ਮੈਨੂੰ ਬਣਾਇਆ ਵਾ ਤਾਂ ਮੈਂ ਸਾਰੀ ਦੀ ਸਾਰੀ ਹਾਈ ਕਮਾਂਡ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹਨਾ ਵਾਂ ਕਿ ਜਿਹੜਾ ਮਾਣਯੋਗ ਮੁੱਖ ਮੰਤਰੀ ਸਰਦਾਰ ਪ੍ਰਗਨ ਸਿੰਘ ਜੀ ਮਾਣ ਸਾਹਿਬ ਨੇ ਮੇਰੇ ਤੇ ਯਕੀਨ ਕੀਤਾ ਵਾ ਪਾਰਟੀ ਨੇ ਆਸ਼ੀਰਵਾਦ ਦਿੱਤਾ ਵਾ ਔਰ ਮੈਨੂੰ ਪੰਜਾਬ ਦਾ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾਇਆ ਵਾ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਉਥੇ ਮੈਂ ਨਾਲ ਦੀ ਨਾਲ ਇਹ ਵੀ ਉਹਨਾਂ ਨੂੰ ਯਕੀਨ ਦਿਵਾਣਾ ਵਾਂ ਕਿ 2027 ਦੇ ਜਿਹੜੇ ਇਲੈਕਸ਼ਨ ਆਉਣ ਜਾ ਰਹੇ ਨੇ ਉਹਦੇ ਚ ਆਮ ਆਦਲ ਪਾਰਟੀ ਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ 2027 ਚ ਦੁਬਾਰਾ ਫਿਰ ਵਿਜੇ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵਾ ਉਹਨੂੰ ਬਣਾਉਣ ਦਾ ਕੰਮ ਕਰਾਂਗਾ ਔਰ ਵਿਸ਼ੇਸ਼ ਤੌਰ ਤੇ ਮੈਂ ਜਿਹੜੀ Dalit ਸਮਾਜ ਦੀਆਂ ਸਮੱਸਿਆਵਾਂ ਦੀ ਗੱਲ ਵਾ ਮੇਰਾ ਜੀਵਨ ਜਿਹੜਾ ਵਾ ਲਗਭਗ 45 ਸਾਲ ਜਿਹੜੇ ਨੇ ਉਹ ਮੈਂ ਆਪਣੇ ਜੀਵਨ ਦੇ ਅੰਦਰ दलित ਸਮਾਜ ਦੇ ਉਥਾਨ ਲਈ ਲਾਏ ਆ ਚਾਹੇ ਉਹਨਾਂ ਦੀਆਂ ਧਾਰਮਿਕ ਮੰਗਾਂ ਵਾ ਚਾਹੇ ਉਹ ਸਮਾਜਿਕ ਮੰਗਾਂ ਵਾ ਚਾਹੇ ਉਹ ਐਜੂਕੇਸ਼ਨ ਨਾਲ ਸੰਬੰਧਿਤ ਪ੍ਰੋਬਲਮਸ ਨੇ ਚਾਹੇ ਉਹ ਆਰਥਿਕ ਹਾਲਤ ਚਾਹੇ ਉਹ ਮਜ਼ਦਮਾਂ ਦੀਆਂ ਸਮੱਸਿਆਵਾਂ ਨੇ ਬਹੁਤ ਸਾਰੇ ਇਸ਼ੂਜ਼ ਨੇ ਉਹਨਾਂ ਸਾਰੇ ਇਸ਼ੂਆਂ ਦੇ ਹਮੇਸ਼ਾ ਹੀ ਮੈਂ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਊਗਾ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੋਊਗਾ ਕਿ ਹਮੇਸ਼ਾ ਹੀ ਮੈਂ ਤਤਪਰੀਆ ਰਿਹਾ ਵਾ ਕਿ ਦਲਿਤ ਸਮਾਜ ਦਾ ਜਿਹੜਾ ਕਿਸੇ ਵੀ ਐਂਗਲ ਤੋਂ ਮਾਨ ਸਨਮਾਨ ਚ ਜਿਹੜੀ ਕਮੀ ਆ ਉਹ ਮੇਰੇ ਹੁੰਦੇ ਨਾ ਰਵੇ ਇਸ ਵਾਸਤੇ ਮੈਂ ਹਮੇਸ਼ਾ ਉਹਨਾਂ ਦੇ ਮਾਨ ਸਨਮਾਨ ਦੀ ਜਿਹੜੀ ਲੜਾਈ ਆ ਉਹ ਲੜਦਾ ਰਿਹਾ ਵਾਂ ਹੁਣ ਵੀ ਮੈਂ ਬਹੁਤ ਜਲਦ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਮ ਤੋਂ ਇਹ ਦੱਸਣਾ ਚਾਹਨਾ ਕਿ ਬੜੀ ਜਲਦੀ ਮੈਂ ਪੰਜਾਬ ਦਾ ਜਿਹੜਾ ਟੂਰ ਆ ਉਹ ਕਰਨ ਜਾ ਰਿਹਾ ਵਾਂ ਕਿਉਂਕਿ ਤੁਸੀਂ ਇੱਕ ਮੇਰੀ ਆਵਾਜ਼ ਆ ਸਾਡੀ ਆਵਾਜ਼ ਆ ਤੁਹਾਡੇ ਮਾਧੋਂ ਤੋਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਮੇਰਾ ਮੈਸੇਜ ਜਿਹੜਾ ਇਹ ਕਨਵੇ ਹੋਣਾ ਵਾ ਕਿ ਮੈਂ ਬੜੀ ਜਲਦੀ ਪੰਜਾਬ ਦਾ ਟੂਰ ਜਿਹੜਾ ਵਾ ਉਹ ਲਾਂਡ ਜਾਣਿਆ ਹਰ ਪਿੰਡ 'ਚ ਜਾਊਗਾ ਹਰ ਸ਼ਹਿਰ 'ਚ ਜਾਊਗਾ ਹਰ ਉਸ ਗਰੀਬ ਦੇ ਘਰ ਜਾਊਗਾ ਜਿਹਨੂੰ ਲੱਗਦਾ ਮੇਰੀ ਲੋੜ ਆ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ 18 ਮਹੀਨੇ ਦੇ ਅੰਦਰ ਦਲਿਤ ਸਮਾਜ ਜਿਹੜਾ ਵਾ ਉਹ ਆਪਣੇ ਆਪ ਨੂੰ ਇੱਕ ਪ੍ਰਾਊਡ ਫੀਲ ਕਰੇ ਕਿ ਜੱਦੇ ਵਿਜੇ ਦਾਨਵ ਜੀ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਬਣੇ ਨੇ ਹਰ ਤਰ੍ਹਾਂ ਦਾ ਉਹਨਾਂ ਨੂੰ ਸਕੂਨ ਜਿਹੜਾ ਵਾ ਉਹ ਪ੍ਰਾਪਤ ਹੋਇਆ ਵਾ ਤੇ ਇਸ ਆਸ ਦੇ ਨਾਲ ਕਿ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਮੈਂ ਸਾਰੇ ਹੀ ਪੱਤਰਕਾਰ ਬੰਦੂ ਸਹਿਬਾਨ ਦਾ ਜਿੱਥੇ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਉਥੇ ਦੁਬਾਰਾ ਫਿਰ ਮੌਜੂਦਾ ਸਰਕਾਰ ਜਿਹੜੀ ਆ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮਨੀਸ਼ ਸੋਧਿਆ ਸਾਹਿਬ ਕੇਜਰੀਅਲ ਸਾਹਿਬ ਅਮਰ अरोड़ा ਜੀ ਸੰਜੀਵ अरोड़ा ਜੀ तमाम सारी ਸਰਕਾਰ तमाम सारी ਪਾਰਟੀ ਜਿਹੜੀ ਆ ਉਹਨਾਂ ਦਾ ਬਹੁਤ ਬਹੁਤ ਜਿੱਤੇ ਧੰਨਵਾਦ ਕਰਦਾ ਉਥੇ ਨਾਲ ਦੀ ਨਾਲ ਵਾਂਸ ਅਗੇਨ ਦੁਬਾਰਾ ਫਿਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਣਾ ਵਾ ਕਿ ਜਿਹੜੀਆਂ ਇਲੈਕਸ਼ਨ 2027 ਨੂੰ ਆਉਣ ਜਾ ਰਹੀਆਂ ਵਾ ਉਹਦੇ ਚ ਦੁਬਾਰਾ ਪਾਰਟੀ ਨੂੰ ਜੁਤਾਨ ਦਾ ਕੰਮ ਕਰਾਂਗਾ ਅਤੇ ਪੰਜਾਬ ਦੀ ਬਾਗ ਡੋਰ ਜਿਹੜੀ ਆ ਬਤੌਰੇ ਮੁੱਖ ਮੰਤਰੀ ਮਾਨ ਸਾਨੂੰ ਦਿਵਾਣ ਦਾ ਕਮ ਕਰਾਂਗਾ ਸਰ ਜਿਵੇਂ ਹੁਣ ਦਿੱਲੀ ਤਾਂ ਦੀਆਂ ਸਮੱਸਿਆਵਾਂ ਹਨ ਉਹਨਾਂ ਵੀ ਚੱਕੇ ਜੋ ਬਹੁਤ ਸਮੱਸਿਆਵਾਂ ਆਈਆਂ ਜਿਹੜੀਆਂ ਸਰਕਾਰ ਤੱਕ ਪਹੁੰਚਦੀ ਨਹੀਂ ਹੈਗੀਆਂ ਕਈ ਵਾਰ ਨਾ ਉਹ ਸਰਕਾਰ ਤੱਕ ਪਹੁੰਚ ਕਰ ਸਕਦੇ ਨੇ ਹੁਣ ਤੁਹਾਨੂੰ ਜਿਹੜਾ ਚੇਅਰਮੈਨ ਲਾਇਆ ਤੁਸੀਂ ਉਹਨਾਂ ਤੱਕ ਵੀ ਪਹੁੰਚ ਕਰੇ ਵੀ ਉਹ ਉਹਦੇ ਬਾਰੇ ਕੀ ਕਹਿਣਾ ਜੀ ਮੈਂ ਬਹੁਤ ਅੱਛਾ ਤੁਹਾਡਾ ਸਵਾਲ ਆ ਮੈਂ ਥੈਂਕ ਯੂ ਕਰਦਾ ਤੁਹਾਡਾ ਮੈਨੂੰ ਪਤਾ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ 45 ਸਾਲ ਤੋਂ ਸਮਾਜ ਦੇ ਵਿੱਚ ਵਿਚਰੇ ਆ ਸਮਾਜ ਦੇ ਹਰ ਸੈਕਟਰ ਨਾਲ ਕੰਮ ਕਰਕੇ ਦੇਖਿਆ ਵਾ ਜਿੱਥੇ ਵੀ ਉਹਨਾਂ ਦੇ ਸਵਾਲ ਹੋਣਗੇ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ ਪਹਿਲ ਦੇ ਆਧਾਰ ਤੇ ਤਾਂ ਮੈਂ ਖੁਦ ਜਾਵਾਂਗਾ ਔਰ ਜੇ ਮੈਨੂੰ ਲੱਗੂਗਾ ਇਸ ਨੂੰ ਪੰਜਾਬ ਸਰਕਾਰ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ ਮਾਨਯੋਗ ਸੀਐਮ ਸਾਹ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ ਤਾਂ ਪੂਰੀ ਦੀ ਪੂਰੀ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਉਹਨਾਂ ਨੂੰ ਲਾਂ ਲੈ ਕੇ ਸੀਐਮ ਸਾਹ ਨਾਲ ਮੀਟਿੰਗ ਕਰਕੇ ਉਹਨਾਂ ਨਿਵਾਰਣ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਕਰਾਉਣ ਦਾ ਯਤਨ ਕਰਾਂਗਾ ਸਰੇ ਸਾਹਿਬ ਤੁਹਾਡੀ ਸਰਕਾਰ ਨੇ ਕੈਸੀ ਸੀ ਕੋ ਮੁੱਖ ਮੰਤਰੀ ਦਲੇਦ ਬਣਾਉਣਾ ਅੱਜ ਸਿਰਫ 18 ਮਹੀਨੇ ਲੰਘ ਚੁੱਕੇ ਨੇ ਤੁਹਾਨੂੰ ਲੱਗਦਾ ਕਿ ਹੁਣ ਆਪੋਸਿਤਿਵਾ ਬਾਜਕਰ ਤੁਹਾਨੂੰ ਚੇਅਰਮੈਨ ਹੀ ਦਿੱਤੀ ਹੈ ਇਸ ਚੀਜ਼ ਨੂੰ ਕਿਸੇ ਉੱਤੇ ਕੁਸਚਨ ਦੇ ਕੋਈ ਮਾਮਲਾ ਜਿਹੜਾ ਮੇਰੇ ਨਾਲ ਸੰਬੰਧਿਤ ਨਹੀਂ ਆ ਔਰ ਮੈਂ ਸੋਚ ਰਖਦਾ ਵਾਂ ਕਿ ਇਹ ਫੈਸਲਾ ਜਿਹੜਾ ਵਾ ਕੋਈ ਕਿ ਹਾਈ ਕਮਾਂਡ ਦਾ ਕੰਮ ਵਾ ਇਹ ਫੈਸਲਾ ਜਿਹੜਾ ਵਾ ਮਾਨਜੋਗ ਸਾਡੇ ਕੇਦਰੀਲ ਸਾਹਿਬ ਨੇ ਜਾਂ ਮਾਨਦੋਗ ਸੀਐਮ ਸਾਹਿਬ ਨੇ ਲੈਣਾ ਵਾ ਤੇ ਹੋ ਸਕਦਾ ਜਦੋਂ ਜਿਨ੍ਹਾਂ ਦਿਨਾਂ ਚ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੋਵੇ ਤੁਸੀਂ ਇਹ ਕੁਸਚਨ ਉਹਨਾਂ ਨਾਲ ਕਰ ਸਕਦੇ ਆ ਸਰ ਪਹਿਲ ਦੇ ਹਾਰ ਤੇ ক্রিকেট ਕੰਮ ਕਰਨਾ ਚਾਹੋਗੇ ਜਦਾ ਮੈਂ ਪਹਿਲ ਦੇ ਹਾਰ ਤੇ ਸਭ ਤੋਂ ਜਿਆਦਾ ਮੈਨੂੰ ਜੋ ਪਿਛਲੇ ਦਿਨੀ ਸਾਡੇ ਬੱਚੇ ਜਿਹੜੇ ਖਾਸ ਤੌਰ ਤੇ ਦਲਿਤ ਸਮਾਜ ਦੇ ਬੱਚੇ ਆ ਉਹਨਾਂ ਦੀਆਂ ਬਹੁਤ ਸਾਰੀਆਂ ਮੈਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਰਿਜ਼ਲਟ ਆਏ ਨੇ ਤਾਂ ਮੈਂ ਬਹੁਤ ਸਾਰੀਆਂ ਯੂਨੀਵਰਸਟੀਆਂ ਬਹੁਤ ਸਾਰੇ ਕਾਲਜਸ ਤੇ ਸਕੂਲਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਨੂੰ ਲੈ ਕੇ ਬਹੁਤ ਸਮੱਸਿਆਵਾਂ ਨੂੰ ਮੈਂ ਨਜ਼ਦੀਕ ਤੋਂ ਦੇਖਿਆ ਵਾ ਉਸ ਤੋਂ ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਉਹਨਾਂ ਦੇ ਵਜੀਫੇ ਨੂੰ ਲੈ ਕੇ ਦੇਖਿਆ ਵਾ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ ਤੇ ਮਾਨ ਸਨਮਾਨ ਦੀ ਲੜਾਈ ਆ ਉਹਨੂੰ ਲੈ ਕੇ ਉਹਨੂੰ ਦੇਖਿਆ ਔਰ ਵਿਸ਼ੇਸ਼ ਤੌਰ ਤੇ ਲੁਧਿਆਣੇ ਨਾਲ ਸੰਬੰਧਿਤ ਜਿਹੜੀ ਆ ਸਾਡੇ ਮੁਲਾਜ਼ਮ ਵਿਚਾਰੇ ਜਿਹਨਾਂ ਨੇ ਪਿਛਲੇ ਦਿਨ ਅਸੀਂ ਲੜਾਈ ਲੜੀ ਸੀ ਔਰ ਲਗਭਗ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਦੀ ਜਿਹੜੀ ਓਵਰਏਜ ਦੀ ਲੜਾਈ ਆ ਲਗਭਗ 2000 ਦੇ ਕਰੀਬ ਨੇ ਉਹਨਾਂ ਦੀ ਵੀ ਜਿਹੜੀ ਬੜੇ ਜਲਦ ਜਿਹੜੀ ਨਜ਼ਦੀਕ ਜਿਹੜਾ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਨ ਜਾ ਰਹੇ ਆ ਔਰ ਬਹੁਤ ਜਲਦੀ ਤੁਹਾਨੂੰ ਸਾਰਿਆਂ ਨੂੰ ਦੁਆਰਾ ਅਸੀਂ ਕਸ਼ਤ ਦਵਾਂਗੇ ਕਿ ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਜਿਹੜੇ ਦਿੱਤੇ ਜਾਣਗੇ ਇਸ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਮੁੱਦੇ ਵੀ ਨੇ ਸਮਾਜਿਕ ਮੁੱਦੇ ਵੀ ਨੇ ਅਰਤਕ ਮੁੱਦੇ ਵੀ ਨੇ ਕਿਉਂਕਿ ਸਮਾਜ ਦੀ ਜਿਹੜੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਕਹਿ ਸਕਦਾ ਕਿ ਪੰਜਾਬ ਦਾੜਾ ਦਲਿਤਾ ਉਹ ਆਰਥਿਕ ਕੋ ਖਾਫੀ ਸਟਰੋਂਗ ਆ ਲੇਕਿਨ ਫਿਰ ਵੀ ਬਹੁਤ ਸਾਰੇ ਮਾਮਲੇ ਐਸੇ ਆ ਜਿੱਥੇ ਉਹਨਾਂ ਦੀ ਸਮੇਂ-ਸਮੇਂ ਤੇ ਮੈਨੂੰ ਲੱਗਦਾ ਉਹਨਾਂ ਦਾ ਇਨਟੱਚ ਹੋ ਕੇ ਉਹਨਾਂ ਦੇ ਮਸਲੇ ਜਿਹੜੇ ਹੱਲ ਕਰਾਉਣ ਦੇ ਵਿੱਚ ਕੋਈ ਯੋਗਦਾਨ ਜਿਹੜਾ ਪਾਇਆ ਜਾ ਸਕਦਾ ਪੜ ਦੀ ਕੋਸ਼ਿਸ਼ ਕਰਾਂਗਾ